ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ ਜੀ। ਆਹ ਕਿਹਦਾ ਫੋਨ ਆ ਗਿਆ? ਸਰ ਦਿਹਾੜੀ ਆਹੀ ਨਹੀਂ ਟਿਕਣ ਦਿੰਦੇ। ਹਾਂ, ਕੀ ਹੋ ਗਿਆ? ਅੱਛਾ, ਸਾਡੇ ਵੀ ਕਾਟ ਬਥੇਰੇ ਆਏ ਪਏ ਨੇ, ਅੱਧੇ ਕੁ ਤਾਂ ਮੈਂ ਲਕੋ ਤੇ ਹਾਰ ਕੇ। ਤੂੰ ਵੀ ਆਈਂ ਕਰ। ਨੀ ਭੈਣੇ, ਹੋਰ ਅੱਗੇ ਭਲਾ ਜ਼ਮਾਨਾ ਸੀ, ਇੱਕ ਸੂਟ ਨਾਲ ਵਿਆਹ ਦੇਖ ਆਉਂਦਾ ਸੀ ਧੋ ਕੇ, ਉਹੀ ਇਕੱਠਾ ਕੱਪੜੇ ਹੁੰਦੇ ਸੀ। ਹਾਂ, ਫਿਰ ਟੈਰੀਕਾਟ ਚੱਲ ਪਿਆ ਸੀ, ਫਿਰ ਡੀ ਚਾਨਾ ਚੱਲ ਪਈ, ਚਲ ਉਹਦੇ ਨਾਲ ਹੀ ਆਪਾਂ ਟਾਈਮ ਕੱਢੀ ਜਾਂਦੀਆਂ ਸੀ। ਹੁਣ ਤਾਂ ਭੈਣੇ ਗੱਲ ਸੁਣ ਤੂੰ ਮੇਰੀ, ਹਾਂ ਉਹੀ ਤਾਂ ਗੱਲ ਆ ਵੀ ਕਿਸੇ ਨੇ ਬੋਤੇ 'ਤੇ ਬੈਠ ਕੇ ਟਾਈਮ ਕੱਢ ਲਿਆ, ਕਿਸੇ ਨੇ ਘੋੜੀ 'ਤੇ ਬੈਠ ਕੇ ਭੈਣੇ ਕੱਢ ਲਿਆ ਹੈਂ। ਹਾਂ, ਕਿਸੇ ਨੇ ਗੱਡਿਆਂ 'ਤੇ ਦੇਖ ਲਾ, ਫਿਰ ਟਰੈਕਟਰਾਂ 'ਤੇ ਬੈਠ ਜਾਂਦੀਆਂ ਸੀ ਵਿਆਹ ਵੂਹ ਜਦ ਜਾਂਦੇ ਸੀ। ਹਾਂ, ਆ ਰੇਹੜੀਆਂ 'ਤੇ ਵੀ ਚਲੇ ਜਾਂਦੇ ਸੀ ਲੋਕੀ, ਟਰੈਕਟਰ ਟਰਾਲੀ ਪਾ ਕੇ ਚਲੇ ਜਾਂਦੇ ਸੀ ਵਿਆਹ ਦੇਖਣ। ਨਹੀਂ ਹੁਣ ਤਾਂ, ਹਾਂ ਉਹੀ ਗੱਲ ਮੈਂ ਕਹਿਣੀ ਆ, ਹੁਣ ਤਾਂ ਪਤਾ ਕਿਹੜਾ ਜ਼ਮਾਨਾ ਆ ਗਿਆ। ਹੁਣ ਤਾਂ ਜੇ ਗੱਡੀ ਵੀ ਪੁਰਾਣੀ ਹੋਵੇ ਤਾਂ ਵੀ ਨਹੀਂ ਬਹਿੰਦੇ ਜਵਾਕ ਗੱਡੀ 'ਚ। ਹਾਂ, ਇੱਥੇ ਤੱਕ ਨਿੱਗਰੀ ਸਿੱਗਰੀ ਆਈ ਪਈ ਆ, ਕੀ ਕਰੂ ਕੋਈ? ਉਹੀ ਤਾਂ ਗੱਲ ਮੈਂ ਕਹਿਣੀ ਆ। ਫਿਰ ਹੋਰ ਤੂੰ ਫਿਰ ਐਂ ਕਰ, ਨੀ ਭੈਣ ਮੇਰੀ ਗੱਲ ਸੁਣ ਤੂੰ ਧਿਆਨ ਨਾਲ, ਗੱਡੀ ਕਿਰਾਏ 'ਤੇ ਕਰਕੇ ਦੇ ਦੋ, ਨਵੀਂ ਕਰ ਲਓ, ਥੋੜ੍ਹੇ ਜਿਹੇ ਪੈਸੇ ਵੱਧ ਲੈ ਲੂ ਅਗਲਾ। ਆਹੋ ਹੋਰ ਕੀ ਆ, ਇੱਥੇ ਤੱਕ ਤਾਂ ਬਾਹਲਾ ਹੀ ਔਖਾ ਹੋ ਜਾਂਦਾ, ਕਿ ਤਿਉਹਾਰ ਸ਼ੁਰੂ ਹੋ ਜਾਂਦੇ ਨੇ, ਕਿ ਵਿਆਹ ਸ਼ੁਰੂ ਹੋ ਜਾਂਦੇ ਨੇ। ਹਾਂ ਉਹੀ ਤਾਂ ਹੈ। ਹਾਂ ਦੇਖ ਲੈ, ਉਹ ਆਪਣੇ ਤਾਂ ਬਾਪੂ ਸਾਈਕਲ ਨੂੰ ਪਰਨਾ ਜਾਂ ਦੁਪੱਟਾ ਜਾਂ ਚੁੰਨੀ ਬੁੜੀ ਦੀ ਬੰਨ੍ਹ ਦਿੰਦੇ ਸੀ, ਬੇਬੇ ਬੇਬੇ ਦੀ, ਮੰਮੀ ਦੀ, ਬੀਬੀ ਦੀ, ਕਿਸੇ ਦੀ ਵੀ। ਨੀ ਭੈਣੇ ਆਪਾਂ ਤਾਂ ਉਸੇ 'ਤੇ ਬੈਠ ਕੇ ਮੇਲਾ ਦੇਖ ਆਉਂਦੇ ਸੀ, ਦੇਖ ਲਾ ਹੈਂ, ਮੇਲਾ ਦੇਖ ਆਉਣਾ, ਨਾਨਕੀ ਜਾ ਆਉਣਾ। ਹਾਂ ਨਹੀਂ ਹੁਣ ਤਾਂ ਭੈਣੇ ਜੇ ਜਵਾਕ ਨੂੰ ਕਹਿ ਦੇਣਾ ਵੀ ਮੋਟਰਸਾਈਕਲ ਦੇ ਮੂਹਰੇ ਬਹਿ ਜਾ, ਉਹ ਵੀ ਦੇਖਦੇ ਨੇ ਕਿਹੜਾ ਮੋਟਰਸਾਈਕਲ ਆ। ਜੇ ਬੁਲਟ ਹੁੰਦਾ ਜਾਂ ਫਲਾਨਾ ਹੁੰਦਾ ਫੇਰ ਤਾਂ ਅਸੀਂ ਬੈਠ ਜਾਂਦੇ, ਹੁਣ ਇਹ ਪਲਸਰ ਦੇ ਮੂਹਰੇ ਬੈਠੀ ਅਸੀਂ, ਦੁਰ ਫਿੱਟੇ ਮੂੰਹ, ਨੀ ਮੈਂ ਮਰ ਜਾਂ, ਅੱਡੀ ਅੱਡੀ ਜੀਭਾਂ ਲੱਗੀਆਂ ਹੋਈਆਂ, ਇੰਨਾ ਨਾ ਬੋਲਦੇ ਨੇ ਮਾਰ ਕੇ ਜਵਾਕ। ਲੈ ਉਹੀ ਤਾਂ ਗੱਲ ਆ, ਆਪਾਂ ਤਾਂ ਮਿੱਠੀਆਂ ਰੋਟੀਆਂ ਮਿਲ ਜਾਂਦੀਆਂ ਸੀ ਅਚਾਰ ਨਾਲ, ਆਪਾਂ ਤਾਂ ਫੁੱਲ ਜਾਂਦੇ ਸੀ ਚੂਰੀ ਖਾ ਕੇ। ਹਾਂ, ਆ ਛੱਲੀਆਂ ਹੋਣੀਆਂ, ਛੱਲੀਆਂ ਨਾਲ ਚਿੱਬੜ ਖਵਾਈ ਜਾਣੇ, ਬੁੜੀਆਂ ਨਰਮਾ ਚੁਗਦੀਆਂ ਨੇ। ਆ ਨਰ ਨਰਮੇ ਤੋਂ ਗੱਲ ਚੇਤੇ ਆਈ, ਲੈ ਸੁਣ ਲਾ। ਨੀ ਸਾਡੇ, ਹਾਂ ਲੈ ਨਰਮਾ ਤਾਂ ਨਰਮਾ ਇੱਕ ਪਾਸੇ ਰਿਹਾ, ਨੀ ਕੱਲ੍ਹ ਮੈਂ ਚਲੀ ਗਈ ਸੀ ਕਿਸੇ ਦੇ ਘਰੇ, ਉੱਥੇ ਮੈਨੂੰ ਦੋ ਘੰਟੇ ਲੱਗ ਗਏ। ਨੀ ਮੇਰੇ ਆਉਂਦੀ ਨੂੰ ਸਾਡੇ ਆਈ ਨੇ ਤਾਂ ਨਵਾਂ ਹੀ ਕੰਮ ਕਰ ਲਿਆ। ਤਿੰਨ ਚਾਰ ਤਾਂ ਭੈਣੇ ਇਹ ਬਿਠਾਈ ਬੈਠੀ ਚੂੜੀਆਂ ਵਾਲੀਆਂ, ਕਿਸੇ ਤੋਂ ਲਈ ਨਾ ਕਰੀ ਨਾ, ਪਤਾ ਨਹੀਂ ਐ ਮੈਨੂੰ ਨਹੀਂ ਪਤਾ ਕੀ ਲਿਆ ਕੀ ਨਹੀਂ ਲਿਆ। ਹਾਂ ਆਹੋ ਲਿਫਾਫਾ ਜਿਹਾ ਲੈ ਕੇ ਅੰਦਰ ਵੜ ਗਈ, ਮੈਨੂੰ ਕੀ ਦਿਖਾਇਆ, ਦੱਸੋ ਕੀ ਸਮਾਨ ਹੁੰਦਾ। ਹਾਂ ਫਿਰ ਨਾਲੇ ਦੇਖ ਲੈ, ਬਾਕੀ ਹਜੇ ਬਾਜ਼ਾਰ ਜਾਣਾ ਮੈਂ, ਹੈਂ। ਮੈਂ ਆਹ ਕਰਾਉਣਾ, ਮੈਂ ਫਲਾਨਾ ਕਰਾਉਣਾ। ਭੈਣੇ ਅੱਗੇ ਤਾਂ ਬਹੁਤ ਭਲਾ ਜ਼ਮਾਨਾ ਸੀ, ਸੱਚੀ ਗੱਲ ਆ। ਹਾਂ ਫਿਰ ਹੁਣ ਕੀਤਾ ਵੀ ਕੀ ਜਾਵੇ, ਫਿਰ ਚਾਹ ਪਾਣੀ ਨਹੀਂ ਪੁੱਛਦੀਆਂ, ਰੋਟੀ ਨਹੀਂ ਦਿੰਦੀਆਂ। ਅੱਛਾ ਲੈ ਆਹ ਤਾਂ ਮੈਂ ਨਵਾਂ ਹੀ ਕੰਮ ਸੁਣਿਆ।
ਹੈਂ? ਅੱਛਾ ਅੱਛਾ, ਦੱਸ ਫੇਰ। ਹੈਂ? ਮੈਨੂੰ ਨਹੀਂ ਇਹ ਤੇਰੀ ਗੱਲ ਸਮਝ ਲੱਗਦੀ ਹੈਗੀ। ਅੱਛਾ, ਗੂਗਲ ਚਲਾਉਂਦੀ ਆ। ਨਹੀਂ, ਉਹ ਕੀ ਹੁੰਦਾ? ਤਾਂ ਹੀ ਮੈਂ ਕਹੀ ਜਾਂਦੀ ਮੈਨੂੰ ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ। ਉਹ ਹੁੰਦਾ ਕੀ, ਮੈਨੂੰ ਵੀ ਦੱਸ ਦੇ, ਮੈਂ ਵੀ ਚਲਾ ਲਿਆ ਕਰੂੰ। ਕਿੱਥੇ ਚੱਲਦਾ? ਨਹੀਂ, ਗੂਗਲ ਹੁੰਦਾ ਕੀ ਆ? ਪੈਸੇ ਕੱਢਦਾ ਘਰ ਬੈਠੇ ਦੇ? ਨਾ ਨਹੀਂ ਭੈਣੇ, ਕੋਈ ਹੋਰ ਨਾ ਕੋਈ ਗਲਤ ਕੰਮ ਹੋ ਜਾਏ, ਸਾਰੀ ਕੱਢ ਕੇ ਲੈ ਜਾਵੇ ਗੂਗਲ ਪੈਸੇ। ਹਾਂ, ਆਪਣੇ ਵਰਗਿਆਂ ਨੂੰ ਕੀ ਪਤਾ ਅਨਪੜ੍ਹਾਂ ਨੂੰ। ਉਹੀ ਤਾਂ ਕਹਿੰਦਾ ਪੜ੍ਹੀਆਂ ਲਿਖਿਆਂ ਦਾ ਕੰਮ ਆ ਭੈਣੇ। ਅੱਛਾ, ਗੂਗਲ ਤੇ ਕੰਮ ਕਰਾਉਂਦੀ ਆ। ਲੈ, ਆਹ ਤਾਂ ਫਿਰ ਤੁਹਾਡੇ ਤਾਂ ਬਾਰਾਂ ਨਿਆਰੇ ਹੋ ਗਏ। ਫਿਰ ਜੀਰੀ ਵੀ ਹੁਣ ਤੁਸੀਂ ਤਾਂ ਗੂਗਲ ਤੇ ਵਢਾਉਂਗੇ ਮੈਨੂੰ ਲੱਗਦਾ ਹੈ। ਨਹੀਂ ਹੋਰ ਨਹੀਂ, ਸਾਡੇ ਵੀ ਭੇਜਦੀ ਵੀ ਸਾਡੇ ਆਲੂ ਬੀਜਣ ਵਾਲੇ ਨੇ। ਹਾਂ, ਜੀਰੀ ਵੱਢ ਲਈ, ਹਾਂ, ਆਲੂ ਬੀਜਣੇ ਨੇ, ਵੀ ਸਾਡੇ ਵੀ ਗੂਗਲ ਤੇ ਆਲੂ ਬੀਜਾ। ਅੱਛਾ, ਇਹੋ ਜਿਹਾ ਕੰਮ ਨਹੀਂ ਕਰਦਾ? ਫਿਰ ਧਾਰਾਂ ਧੂਰਾਂ ਤਾਂ ਚੋਈ ਲੈਂਦਾ ਹੋਊ। ਹੋਰ ਅੱਗ ਲਾਉਣਾ ਗੂਗਲ ਤੇਰਾ ਕੀ ਕਰਦਾ ਫਿਰ, ਉਹ ਦੱਸ ਦੇ ਮੈਨੂੰ। ਅੱਛਾ, ਸਮਾਨ ਭੇਜਦਾ। ਸਮਾਨ ਕਿੱਥੋਂ ਮੰਗਾਉਂਦਾ? ਮੈਨੂੰ ਨਹੀਂ ਭਾਈ ਇਹ ਤੇਰਾ ਗੂਗਲ ਗਾਗਲ ਦੀ ਗੱਲ ਸਮਝ ਆਉਂਦੀ। ਨਹੀਂ, ਉਹ ਉਹਨਾਂ ਦੀ ਕੁੜੀ ਦਾ ਨਾਮ ਤਾਂ ਗੂਗਲ ਹੀ ਆ। ਉਹ ਕਿੰਨਾ ਕੰਮ ਕਰਦੀ ਲਾ ਗੋਹੇ ਕੂੜੇ ਤੋਂ। ਹਾਂ, ਅੱਛਾ, ਮੋਬਾਇਲ ਦੇ ਵਿੱਚ ਗੂਗਲ ਆ। ਨਹੀਂ, ਮੋਬਾਇਲ 'ਚ ਕਿਵੇਂ ਵੜ ਗਿਆ ਹੈਂ? ਨਹੀਂ ਹੋਰ ਨਾ ਤੂੰ ਨਵਾਂ ਕੰਮ ਕਰਵਾ ਲਈ ਕਿਸ ਤੋਂ ਹੈ ਕਹਿ ਕੇ ਵੀ ਮੋਬਾਇਲ 'ਚ ਗੂਗਲ ਰਹਿੰਦਾ, ਕਿਸੇ ਦਾ ਐਵੇਂ ਕੋਈ ਖੋ ਭੱਜ ਗਿਆ, ਅਗਲਾ ਕਹੂ ਉਹਨਾਂ ਦੀ ਬੁੜੀ ਕਹਿੰਦੀ ਸੀ ਮੋਬਾਇਲ ਗੂਗਲ 'ਚ ਰਹਿੰਦਾ। ਹਾਂ, ਨਹੀਂ ਗੂਗਲ ਤਾਂ ਆਪਣੇ ਪਿੰਡ 'ਚ ਤਿੰਨ ਚਾਰ ਨੇ। ਹੋਰ ਨਾ, ਹਾਂ, ਕਿਸੇ ਦਾ ਗੂਗਲ ਭੱਜ ਭੁੱਜ ਗਿਆ ਜੀ, ਤੇਰੇ ਗਲ ਪੈ ਜੂ ਗੱਲ। ਹਾਂ, ਚਾਹੇ ਭੱਜ ਵੀ ਅਗਲਾ ਆਪਣੇ ਆਪ, ਅਗਲਾ ਕਹੂਗਾ ਉਹਨਾਂ ਦੀ ਬੁੜੀ ਨੇ ਤਾਂ ਗੂਗਲ ਮੋਬਾਇਲ 'ਚ ਵਾੜਿਆ ਹੋਇਆ ਵਾ। ਹਾਂ, ਬਚ ਕੇ ਰਹੀਂ, ਕੋਈ ਪਤਾ ਨਹੀਂ ਲੋਕਾਂ ਦਾ। ਐਵੇਂ ਨਾ ਕਿਸੇ ਕੋਲ ਗੱਲ ਕਰਦੀ, ਹੁਣ ਮੇਰੇ ਕੋਲ ਤਾਂ ਕਰਤੀ। ਤੇਰੀ ਜੀਭ ਨਹੀਂ ਖੜਦੀ ਹੁੰਦੀ, ਕੱਟੀ ਤੇਰੀ ਜੀਭ ਜੇ ਕੱਟਦੇ ਨਾ ਤੇਰੀ ਤਾਂ ਵੀ ਨਹੀਂ ਖੜਦੀ। ਚੰਗਾ ਐ ਕਰ, ਮੈਂ ਤੁਹਾਡੇ ਬਣੀ ਨੂੰ ਆਉਣ ਲੱਗੀ ਆ। ਆਹੋ, ਮੈਂ ਤੈਨੂੰ ਉਹੀ ਕਹਿੰਦੀ, ਦੁਕਾਨ ਤੋਂ ਜਲੇਬੀਆਂ ਮੰਗਾ ਲਈ, ਮੇਰੇ ਤਾਂ ਬਾਹਲਾ ਹੀ ਜੀ ਕਰਦਾ ਜਲੇਬੀਆਂ ਖਾਣ ਨੂੰ। ਹਾਂ, ਕੀ ਭਾਅ ਨੇ? ਇੱਕ ਸੌ ਅੱਸੀ ਰੁਪਈਏ। ਤੂੰ ਐ ਕਰੀਂ, ਵੀਹ ਰੁਪਈਏ ਦੀਆਂ ਮੰਗਾ ਲਈ ਮੇਰੇ ਜੋਗੀਆਂ। ਤੇ ਵੀਹ ਦੀਆਂ ਦਿੰਦੇ ਨਹੀਂ? ਨਹੀਂ ਤੂੰ ਪਾਈਆ ਮੰਗਾ ਲਈ ਆਪਣਾ ਦੋਹਾਂ ਦਾ ਸਰਜੂ। ਇੱਥੇ ਤਾਂ ਮੈਨੂੰ ਖਾਣ ਨਹੀਂ ਦਿੰਦੇ, ਕਹਿੰਦੇ ਨੇ ਸ਼ੂਗਰ ਆ। ਹਾਂ, ਨਹੀਂ ਫਿਰ ਐਂ ਕਰੀਂ, ਹਾਂ ਮੈਂ ਆਉਣੀ ਆ, ਜਲੇਬੀਆਂ ਮੰਗਾ ਕੇ ਰੱਖੀ, ਦੁੱਧ ਨੂੰ ਉਬਾਲੀ ਦੇ ਲਈ ਮੇਰੇ ਚਾਹੇ ਦੁੱਧ ਦੇ ਪੈਸੇ ਲੈ ਲਈ। ਮੈਨੂੰ ਦੁੱਧ ਨਹੀਂ ਪੀਣ ਦਿੰਦੇ, ਕਹਿੰਦੇ ਨੇ ਬੀ ਪੀ ਵੱਧਦਾ, ਨਾ ਤਾਂ ਮੈਂ ਦੁੱਧ ਨਾਲ ਜਲੇਬੀਆਂ ਖਾਣੀਆਂ ਨੇ। ਹਾਂ, ਚੰਗਾ ਫਿਰ ਮੈਂ ਹੁਣੇ ਆਈ, ਤੂੰ ਮੰਗਾ ਜਲੇਬੀਆਂ। ਠੀਕ ਆ।